ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਕਿੱਸੇ ਜ਼ਿੰਦਗੀ ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ। ਬਚਨ ਕੌਰ ਆਪਣੇ ਘਰ ਦੇ ਇੱਕ ਕੋਨੇ ਵਿੱਚ ਠੰਡ ਨਾਲ ਕੰਬ ਰਹੀ ਸੀ। ਘਰ ਵਿੱਚ ਉਸਦਾ ਬੇਟਾ ਰਹਿੰਦਾ ਤੇ ਉਸਨੂੰ ਆਪਣੇ ਬੇਟੇ ਦਿਲਰਾਜ ਦੇ ਚੰਗੇ ਭਵਿੱਖ ਲਈ ਲੋਕਾਂ ਦੇ ਘਰ ਜਾ ਕੇ ਕੰਮ ਕਰਦੀ। ਕੰਮ ਕਰਦੇ ਕਰਦੇ ਉਹ ਬਹੁਤ ਥੱਕ ਜਾਂਦੀ, ਪਰ ਉਹ ਫਿਰ ਵੀ ਆਰਾਮ ਨਾ ਕਰਦੀ। ਇਹ ਸੋਚਦੀ ਕਿ ਜਦੋਂ ਉਸਦਾ ਬੇਟਾ ਕਿਸੇ ਕੰਮ ਦੇ ਲਾਇਕ ਹੋ ਗਿਆ ਤਾਂ ਉਹ ਆਰਾਮ ਕਰੇਗੀ। ਦੇਖਦਿਆਂ ਦੇਖਦਿਆਂ ਸਮਾਂ ਗੁਜ਼ਰ ਗਿਆ। ਬਚਨ ਕੌਰ ਬੁੱਢੀ ਹੋ ਗਈ ਤੇ ਬੇਟੇ ਨੂੰ ਵੀ ਚੰਗੀ ਨੌਕਰੀ ਮਿਲ ਗਈ। ਕੁਝ ਸਮੇਂ ਬਾਅਦ ਆਪਣੇ ਬੇਟੇ ਦਾ ਵਿਆਹ ਕਰ ਦਿੱਤਾ। ਨੂੰਹ ਪੁੱਤ ਕੋਲ ਬਚਨ ਕੌਰ ਨਾਲ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ। ਬਚਨ ਕੌਰ ਜੀਵਨ ਵਿੱਚ ਪਹਿਲਾਂ ਉਹ ਲੋਕਾਂ ਦੇ ਭਾਂਡੇ ਤੇ ਕੱਪੜੇ ਧੋਂਦੀ ਤੇ ਹੁਣ ਆਪਣੇ ਘਰ ਵਿੱਚ। ਫਿਰ ਵੀ ਉਹ ਖੁਸ਼ ਰਹਿੰਦੀ, ਕਿਉਂਕਿ ਉਹ ਉਸਦਾ ਬੇਟਾ ਸੀ। ਸਰਦੀਆਂ ਦੇ ਮੌਸਮ ਵਿੱਚ ਇੱਕ ਟੁੱਟਿਆ ਮੰਜਾ ਤੇ ਫਟਿਆ ਹੋਇਆ ਕੰਬਲ ਲੈ ਕੇ ਇਹ ਸੋਚਣ ਲੱਗੀ ਕਿ ਉਹ ਆਪਣੇ ਬੇਟੇ ਨੂੰ ਕਹੇਗੀ ਕਿ ਠੰਡ ਬਹੁਤ ਹੈ, ਮੈਨੂੰ ਇੱਕ ਨਵਾਂ ਕੰਬਲ ਲਿਆ ਦੇ। ਸ਼ਾਮ ਨੂੰ ਦਫ਼ਤਰ ਤੋਂ ਜਦ ਦਿਲਰਾਜ ਕੰਮ ਤੋਂ ਆਇਆ ਤਾਂ ਬਚਨ ਕੌਰ ਨੇ ਉਸਨੂੰ ਕੰਬਲ ਲਿਆਉਣ ਬਾਰੇ ਕਿਹਾ ਤਾਂ ਉਸਦਾ ਬੇਟਾ ਗੁੱਸੇ ਵਿੱਚ ਕਹਿੰਦਾ, ਇਸ ਮਹੀਨੇ ਘਰ ਦਾ ਰਾਸ਼ਨ ਤੇ ਬੱਚਿਆਂ ਦੀ ਐਡਮਿਸ਼ਨ 'ਤੇ ਕਾਫ਼ੀ ਖਰਚਾ ਹੋ ਗਿਆ ਹੈ ਤੇ ਕੁਝ ਪੈਸੇ ਬਚੇ ਹਨ। ਮੈਂ ਤੇਰੀ ਨੂੰਹ ਵਾਸਤੇ ਸ਼ਾਲ ਲੈ ਕੇ ਆਉਣਾ ਹੈ। ਤੂੰ ਬਾਹਰ ਜਾਂਦੀ ਹੈ ਤੇ ਘਰ ਵਿੱਚ ਹੀ ਰਹਿੰਦੇ ਹੋ ਤੇ ਠੰਡ ਸਹਿਣ ਕਰ ਸਕਦੇ ਹੋ। ਇਸ ਸਾਲ ਔਖੇ ਸੌਖੇ ਕੱਢ ਲਓ, ਅਗਲੇ ਸਾਲ ਤੁਹਾਨੂੰ ਕੰਬਲ ਲਿਆ ਦਊਂਗਾ। ਇਹ ਸੁਣ ਕੇ ਬਚਨ ਕੌਰ ਚੁੱਪਚਾਪ ਕੰਬਲ ਵਿੱਚ ਸਿਮਟ ਕੇ ਸੌਂ ਗਈ। ਅਗਲੀ ਸਵੇਰ ਦੇਖਿਆ ਕਿ ਬਚਨ ਕੌਰ ਇਸ ਦੁਨੀਆ 'ਤੇ ਨਾ ਰਹੀ। ਸਾਰੇ ਰਿਸ਼ਤੇਦਾਰ ਆ ਗਏ। ਦਿਲਰਾਜ ਨੇ ਆਪਣੀ ਮਾਂ ਦਾ ਅੰਤਿਮ ਯਾਤਰਾ ਲਈ ਕੋਈ ਕਸਰ ਨਹੀਂ ਛੱਡੀ। ਬਚਨ ਕੌਰ ਦੇ ਸਾਰੇ ਕੰਮ ਕੀਤੇ ਗਏ ਤੇ ਬਹੁਤ ਮਹਿੰਗੀ ਸ਼ਾਲ ਲਿਆ ਕੇ ਉੱਤੇ ਪਾਈ। ਸਾਰੀ ਦੁਨੀਆ ਅੰਤਿਮ ਸੰਸਕਾਰ ਦੇਖ ਕੇ ਕਹਿ ਰਹੀ ਸੀ ਕਿ ਰੱਬ ਸਾਨੂੰ ਵੀ ਹਰ ਜਨਮ ਵਿੱਚ ਇੱਦਾਂ ਦਾ ਹੀ ਬੇਟਾ ਦੇਵੇ। ਪਰ ਉਹਨਾਂ ਲੋਕਾਂ ਨੂੰ ਕੀ ਪਤਾ ਕਿ ਮਰਨ ਤੋਂ ਬਾਅਦ ਵੀ ਇੱਕ ਮਾਂ ਤੜਫ ਰਹੀ ਸੀ ਇੱਕ ਕੰਬਲ ਦੇ ਲਈ। ਇਹ ਸਭ ਦੁਨੀਆ ਨੂੰ ਦਿਖਾਉਣ ਦੇ ਲਈ ਕੀਤਾ ਜਾ ਰਿਹਾ ਸੀ। ਬਚਨ ਕੌਰ ਨੂੰ ਕੰਬਲ ਦੀ ਜ਼ਰੂਰਤ ਸੀ ਤਾਂ ਦਿਲਰਾਜ ਕੋਲ ਉਸ ਵਾਸਤੇ ਪੈਸੇ ਨਹੀਂ ਸੀ। ਸਮਾਜ ਦੇ ਸਾਹਮਣੇ ਇਹ ਦਿਖਾਵਾ ਕਰਨ ਲਈ ਇਹ ਸਭ ਕਿਉਂ? ਇੰਨਾ ਸਭ ਹੋਣ ਦੇ ਬਾਵਜੂਦ ਵੀ ਦਿਲਰਾਜ ਨੂੰ ਆਪਣੀ ਗਲਤੀ ਦਾ ਅਹਿਸਾਸ ਨਾ ਹੋਇਆ ਤੇ ਕੋਈ ਪਛਤਾਵਾ ਵੀ ਨਹੀਂ ਹੋਇਆ। ਦਿਲਰਾਜ ਨੇ ਆਪ ਨੂੰ ਸਾਰੀ ਦੁਨੀਆ ਦੇ ਸਾਹਮਣੇ ਚੰਗਾ ਸਾਬਤ ਕਰਨ ਵਿੱਚ ਲੱਗਿਆ ਹੋਇਆ ਸੀ। ਉਸਨੂੰ ਆਪਣੀ ਮਾਂ ਦੀ ਮੌਤ ਦਾ ਕੋਈ ਦੁੱਖ ਨਹੀਂ ਸੀ। ਧੰਨਵਾਦ।